ਲਓ ਜੀ, ਸ਼ੁਰੂ ਕਰਨ ਜਾ ਰਹੇ ਹਾਂ Natural Muscle Fitness Center Surrey ਦੇ ਵਿੱਚ। ਆਪਣੇ ਨਾਲ ਮੇਨ ਟ੍ਰੇਨਰ ਹੋਣਗੇ ਜਸਪ੍ਰੀਤ, ਜਿਨ੍ਹਾਂ ਦਾ ਬਹੁਤ ਇੱਕ ਸਟਰੋਂਗ ਬੈਕਗ੍ਰਾਉਂਡ ਆ ਫਿਜ਼ੀਓ ਦੇ ਵਿੱਚ ਵੀ, ਕਾਫੀ ਐਕਸਪੀਰੀਅੰਸ ਆ ਇਹਨਾਂ ਨੂੰ। ਕੱਲੀ ਕੱਲੀ ਤੁਹਾਡੀ ਹੱਡੀ ਵੀ ਪਤਾ ਇਹਨਾਂ ਨੂੰ ਵੀ ਕਿਹੜੀ ਕਿੱਧਰ ਨੂੰ ਵਰਕ ਕਰਦੀ ਆ। ਜਿੰਨੀਆਂ ਵੀ ਆਪਣੇ ਫਿਟਨੈਸ ਸੈਂਟਰ ਦੇ ਵਿੱਚ ਮਸ਼ੀਨਾਂ ਨੇ ਨਾ, ਸਾਰੀਆਂ ਨਿਊਟ੍ਰਿਸ਼ਨ ਦੀਆਂ ਨੇ, ਮਤਲਬ ਪੂਰੀ ਟੌਪ ਦਾ ਬ੍ਰਾਂਡ ਆ ਜਿਹੜਾ ਤੁਹਾਡੇ ਮਸਲ ਤੇ ਇੱਕ ਸੌ ਇੱਕ ਪਰਸੈਂਟ ਅਸਰ ਪਾਊਗਾ। ਜਸਪ੍ਰੀਤ ਵੀਰੇ, ਆਪਣੀ ਜਿਮ ਦੇ ਵਿੱਚ ਕੀ ਫਰਕ ਰਹੂਗਾ ਆਪਣੀ ਟ੍ਰੇਨਿੰਗ ਤੇ ਬਾਕੀ ਟ੍ਰੇਨਿੰਗ ਵਿੱਚ?
ਸੋ ਆਪਣਾ ਜਿਹੜਾ ਸਭ ਤੋਂ ਵੱਡਾ ਫੋਕਸ ਹੋਊਗਾ, ਅ, ਜਿਹੜਾ ਮੈਂ ਦੇਖਿਆ ਗਾ ਕਲੀਨਿਕਲ ਪ੍ਰੈਕਟਿਸ ਦੇ ਦੌਰਾਨ, ਪਹਿਲਾਂ ਟ੍ਰੇਨਰ ਬਣਨ ਤੋਂ, ਮੇਰੇ ਕੋਲੇ ਜ਼ਿਆਦਾ ਆਉਂਦੇ ਹੁੰਦੇ ਸੀ ਜਿਮ ਵਾਲੇ ਬੰਦੇ, ਗ- ਗਲਤ ਸ਼ੋਲਡਰ ਪ੍ਰੈਸ ਲਾ ਲਈ, ਮੋਢੇ ਦੀ ਇੰਜਰੀ, ਗਲਤ ਬੈਂਚ ਪ੍ਰੈਸ ਲਾ ਲਈ, ਮੋਢੇ ਦੀ ਇੰਜਰੀ, ਗਲਤ ਡੈਡਲਿਫਟ ਲਾ ਲਈ, ਬੈਕ ਦੀ ਇੰਜਰੀ, ਗੋਡਿਆਂ 'ਚ ਪੇਨ ਗਲਤ ਸਕੁਆਟਸ ਕਰਕੇ। ਸੋ ਆਪਾਂ ਫਾਰਮ ਸਿਖਾਉਣੀ ਆ ਲੋਕਾਂ ਨੂੰ, ਫਿੱਟ ਕਰਨਾ, ਇੰਜਰੀ ਫ੍ਰੀ ਰਹਿ ਕੇ ਤੁਹਾਨੂੰ ਫਿੱਟ ਕਰਨਾਗਾ। ਇਹ ਨਹੀਂ ਹੈਗਾ ਕਿ ਜਿਮ 'ਚ ਵੀ ਆਏ ਤੇ ਘਰੇ ਗ- ਜਾ ਕੇ ਗੋਡੇ ਫੜ ਲਿਆ ਹਨਾ, ਕੀ ਫਾਇਦਾ ਫਿਰ ਜਿਮ ਲਾਉਣ ਦਾ? ਫਿਰ ਬੰਦੇ ਘਰ ਦੇ ਵੀ ਕਹਿੰਦੇ ਆ ਵੀ ਆ ਜਾ, ਬਹਿ ਜਾ ਘਰੇ।
ਹੂੰ ਇਹ ਲਾ ਲਈ।
ਸੋ ਅਸਲੀ ਚੀਜ਼ ਸਿਖਾਵਾਂਗੇ, ਫਾਰਮ ਨਾਲ ਐਕਸਰਸਾਈਜ਼ ਸਿਖਾਵਾਂਗੇ, ਸੈਲਫ ਸਟ੍ਰੈਚਿੰਗਸ ਹੋਣਗੀਆਂ, ਸੋਰਨੈਸ ਘੱਟ ਤੋਂ ਘੱਟ ਰਹੂ, ਰਿਕਵਰੀ ਜਿਹੜੀਆਂ ਬੂਸਟ ਕਰਨ ਵਾਲੀਆਂ ਚੀਜ਼ਾਂ ਨੇ ਉਹ ਸਿਖਾਵਾਂਗੇ। ਬਾਕੀ ਤੁਸੀਂ ਨਿਊਟ੍ਰੀਸ਼ਨ ਵਾਲੀ ਤੁੱਕੀ ਕੱਢ ਦੇਣੀ ਹੈਗੀ, ਆਪਾਂ ਐਕਸਰਸਾਈਜ਼ ਵਾਲੀ ਕੱਢ ਦੇਣੀ ਹੈ।
ਬਸ ਠੀਕ ਆ, ਜਸਪ੍ਰੀਤ ਵੀਰ ਤੁਹਾਡੇ ਨਾਲ ਹੋਣਗੇ ਤੇ ਤੁਹਾਡਾ ਜਿਹੜਾ ਪ੍ਰੋਗਰੈਸ ਆ ਤੇ ਤੁਹਾਡੀ ਜਿਹੜੀ ਨਿਊਟ੍ਰੀਸ਼ਨ ਆ, ਉਹ ਆਪਣੀ ਐਪ ਦੇ ਥਰੂ ਉਹਦੀ ਸਾਰੀ ਮੇਰੇ ਅੰਡਰ ਹੋਊਗੀ। ਦਸ ਕਲਾਇੰਟ ਹੀ ਲੈਣੇ ਨੇ ਫਿਲਹਾਲ। ਛੇਤੀ ਤੋਂ ਛੇਤੀ ਸਕਰੀਨ ਤੇ ਤੁਹਾਡੀ ਤੇ ਨੰਬਰ ਆ ਜਾਣਾ, ਆਪਣੀ ਰਜਿਸਟ੍ਰੇਸ਼ਨ ਕਰਾ ਲਓ। ਕਰਦੇ ਆ ਸ਼ੁਰੂ ਫਿਰ ਜਲਦੀ।